ਸਵਾਗਤ ਹੈ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ chetan kashyap. ਤਾਂ ਲਗਾਤਾਰ ਦਿਨ ਪ੍ਰਤੀ ਦਿਨ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਉਹ traffic ਦੀ ਸਮੱਸਿਆ ਹੈ, ਉਹ ਵੱਡੀ ਸਿਰਦਰਦੀ ਦਾ ਕਾਰਨ ਬਣਦੀ ਜਾ ਰਹੀ ਹੈ। ਤਸਵੀਰਾਂ ਇਸ ਵਕਤ ਤੁਹਾਡੇ ਨਾਲ ਹੁਸ਼ਿਆਰਪੁਰ ਸ਼ਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਦੀਆਂ, ਜਿੱਥੇ ਕਿ ਕੋਈ ਵੀ traffic ਦਾ ਜਾਂ ਪੀਸੀਆਰ ਦਾ ਪੁਲਿਸ ਅਧਿਕਾਰੀ ਹੈ ਜਿਹੜਾ ਮੌਕੇ ਤੇ ਮੌਜੂਦ ਨਹੀਂ ਹੈ। ਤਾਂ ਹਰ ਪਾਸਿਓਂ ਜਿਹੜਾ ਉਹ traffic ਜਾਮ ਹੋ ਰੱਖਿਆ। ਆਪ ਮੁਹਾਰੇ ਲੋਕ ਹੈ ਜਿਹੜਾ ਉਹ traffic ਨੂੰ ਜਿਹੜਾ ਉਹ ਆਪਣੀਆਂ ਗੱਡੀਆਂ ਨੂੰ, ਆਪਣੇ ਵਾਹਨਾਂ ਨੂੰ ਕੱਢਣ ਦੇ ਵਿੱਚ ਲੱਗੇ ਹੋਏ ਨੇ ਤੇ ਕਾਫੀ ਜ਼ਿਆਦਾ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਯਾਰ, ਇੱਥੇ traffic ਵਾਲੇ ਖੜੇ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ? ਤੁਸੀਂ ਖੁਦ ਦੱਸੋ।
ਬਿਲਕੁਲ, ਕਿ ਬਹੁਤ ਮਾੜੇ ਹਾਲਾਤ ਹੈ ਜੀ।
ਭਾਜੀ, ਤੁਸੀਂ ਗਵਰਨਮੈਂਟ ਕਾਲਜ ਚੌਂਕ ਦੇਖੋ, ਇੱਥੇ ਦੇਖੋ, ਸਾਰੇ ਪਾਸੇ ਸੇਮ ਆ।
ਗਵਰਨਮੈਂਟ ਕਾਲਜ ਤੋਂ ਇੱਕ ਘੰਟਾ ਕੁ ਲੱਗ ਜਾਂਦਾ ਇੱਥੇ ਤੱਕ ਆਉਣ ਨੂੰ ਜੀ।
ਇੱਥੇ ਦੇਖੋ ਤੁਸੀਂ, ਜਾਮ ਦੇਖੋ ਹੁੰਦੀ ਭਾਜੀ, ਇੱਥੇ ਕੋਈ ਖੜਾ ਹੈ ਨਹੀਂਗਾ ਇਸ ਜਗ੍ਹਾ।
ਬਿਲਕੁਲ, ਤਾਂ ਇਹ ਆਮ ਲੋਕਾਂ ਦੀ ਜਿਹੜੀ ਸਮੱਸਿਆ, ਹਾਲਾਂਕਿ ਹੁਣ ਕਾਫੀ ਹੱਦ ਤੱਕ ਜਾਮ ਹੈ ਜਿਹੜਾ ਉਹ ਆਪ ਮੁਹਾਰੇ ਖੁੱਲ ਵੀ ਚੁੱਕਿਆ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਸੈਸ਼ਨ ਚੌਂਕ ਤੋਂ ਆਪਾਂ ਅਗਲੇ ਚੌਂਕ ਦੀ ਜਿਹੜੀ ਆਪਾਂ ਗੱਲ ਕਰ ਲਈਏ, ਤਸਵੀਰਾਂ ਦੀ ਗੱਲ ਕਰ ਲਈਏ, ਜਿਹੜਾ ਇੱਕ ਰੋਡ ਹੈ ਜਿਹੜਾ ਉਹ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਵੱਲ ਨੂੰ ਉਹ ਮਾਰਗ ਚਲਿਆ ਜਾਂਦਾ ਹੈ, ਤਾਂ ਉਸ ਥਾਂ ਤੇ ਜਿਹੜਾ traffic ਦੀ ਸਮੱਸਿਆ ਜਿਹੜੀ ਕਾਫੀ ਜ਼ਿਆਦਾ ਆਣ ਉਹ ਵਿਗੜਦੀ ਹੈ, ਤਾਂ ਲੋਕ ਆਪ ਮੁਹਾਰੇ ਆ ਜਿਹੜਾ ਉਸ traffic ਨੂੰ ਜਿਹੜਾ ਬਹਾਲ ਕਰਨ ਦੇ ਵਿੱਚ ਜੁਟ ਜਾਂਦੇ ਨੇ। ਪਰੰਤੂ ਬੜੀ ਸ਼ਰਮ ਦੀ ਗੱਲ ਹੈ ਕਿ ਪੁਲਿਸ ਦਾ ਇੱਕ ਵੀ ਮੁਲਾਜ਼ਮ ਹੈ ਜਿਹੜਾ ਉਹ ਮੌਕੇ ਤੇ ਤੈਨਾਤ ਨਹੀਂ ਆ। ਤਾਂ ਹਰ ਪਾਸਿਓਂ ਜਿਹੜੇ ਆ, ਚਾਹੇ ਉਹ ਗੱਡੀਆਂ ਨੇ, ਚਾਹੇ ਚਾਰ ਪਹੀਆ ਵਾਹਨ ਨੇ, ਦੋ ਪਹੀਆ ਵਾਹਨ ਨੇ। ਕੈਮਰਾ ਪਰਸਨ ਨੂੰ ਥੋੜ੍ਹੀਆਂ ਤਸਵੀਰਾਂ ਬਿਲਕੁਲ ਜ਼ੂਮ ਕਰਕੇ ਦਿਖਾ ਦਿਓ, ਤੁਹਾਨੂੰ ਦੂਰ ਦੂਰ ਤੱਕ ਗੌਰਮੈਂਟ ਕਾਲਜ ਚੌਂਕ ਤੱਕ ਜਿਹੜਾ ਉਹ ਜਾਮ ਲੱਗਿਆ ਜਿਹੜਾ ਉਹ ਦਿਖਾਈ ਦੇਵੇਗਾ। ਤਾਂ ਇਸ ਤੋਂ ਪਾਛੇ ਠੀਕ ਦੂਜੇ ਪਾਸੇ ਸੈਸ਼ਨ ਚੌਂਕ ਦੀਆਂ ਜਿਹੜੀਆਂ ਉਹ ਤਸਵੀਰਾਂ ਦਿਖਾ ਦਿਓ, ਤੁਹਾਡੇ ਨਾਲ ਸਾਂਝੀਆਂ ਆਪਾਂ ਕਰ ਰਹੇ ਹਾਂ। ਤਾਂ ਉਧਰ ਨੂੰ ਵੀ ਤੁਹਾਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਆਪ ਮੁਹਾਰੇ ਲੋਕ ਆ ਜਿਹੜੇ ਉਹ ਲੱਗੇ ਹੋਏ ਨੇ। ਹਾਲਾਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਗੱਲਬਾਤ ਵੀ ਕਰਨਾ ਚਾਹੁੰਦੇ ਨੇ, ਪਰੰਤੂ ਜੇਕਰ ਆਪਾਂ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਤਾਂ ਫਿਰ ਹੋਰ ਜਾਮ ਹੈ ਜਿਹੜਾ ਲੱਗ ਜਾਂਦਾ, ਕਿਉਂਕਿ ਥੋੜੀ ਬਹੁਤੀ ਉਹਨਾਂ ਨੂੰ ਰਸਤਾ ਜਿਹੜਾ ਗੱਡੀਆਂ ਲੰਘਾਉਣ ਦੇ ਲਈ, ਵਾਹਨ ਲੰਘਾਉਣ ਦੇ ਲਈ ਜ਼ਰੂਰ ਮਿਲਦਾ, ਪਰੰਤੂ ਗੱਲਬਾਤ ਕਰਨ ਦੇ ਵਿੱਚ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤ ਆ ਜਿਹੜੀ ਉਹ ਜ਼ਰੂਰ ਆਉਂਦੀ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ traffic ਦੀ ਉਹ ਸਮੱਸਿਆ, traffic ਦਾ ਕੋਹੜ ਹੈ ਜਿਹੜਾ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਤੇ ਅਕਸਰ ਅਸੀਂ ਪੁਲਿਸ ਅਧਿਕਾਰੀਆਂ ਨੂੰ ਜਾਂ ਪੀਸੀਆਰ ਦੇ ਜਾਂ traffic ਦੇ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਆਮ ਤੌਰ ਤੇ ਚੌਂਕਾਂ ਦੇ ਵਿੱਚ ਖੜ ਕੇ traffic ਚਲਾਨ ਕੱਟਦੇ ਹੋਏ ਲੋਕਾਂ ਦੇ ਜਾਂ ਲੋਕਾਂ ਦੇ ਵਾਹਨਾਂ ਦੀਆਂ ਫੋਟੋਆਂ ਖਿੱਚ ਕੇ ਆਨਲਾਈਨ ਚਲਾਨ ਜਿਹੜੇ ਉਹ ਘਰੇ ਭੇਜਦੇ ਨੇ, ਤਾਂ ਉਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਸਾਨੂੰ ਉਹ ਰੋਜ਼ਾਨਾ ਦੇ ਵਿੱਚ ਵੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇ। ਪਰੰਤੂ ਤਾਂ ਇਹ ਦੇਖ ਲਓ, ਇਹ ਜਿਹੜੇ ਸਰਦਾਰ ਸਾਹਿਬ ਨੇ, ਇਹ ਖੁਦ ਆਪ ਮੁਹਾਰੇ ਆ ਜਿਹੜਾ ਉਹ traffic ਨੂੰ ਜਿਹੜਾ ਲੰਘਾ ਰਹੇ ਨੇ। ਤਾਂ ਦੂਜੇ ਪਾਸੇ ਜਿਹੜੀ ਇੱਕ ਥਾਂ ਬਣੀ ਹੋਈ ਹੈ, ਜਿਸ ਥਾਂ ਤੇ traffic ਦੇ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਹੋਣੇ ਚਾਹੀਦੇ ਨੇ, ਤਾਂ ਉੱਥੇ ਕੋਈ ਵੀ ਅੰਦਰ ਜਾਂ ਬਾਹਰ traffic ਦਾ ਕੋਈ ਵੀ ਜਿਹੜਾ ਉਹ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਨਹੀਂ ਹੈ, ਜਿਸ ਕਾਰਨ ਲੋਕਾਂ ਨੂੰ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਰੱਬ ਭਰੋਸੇ ਆ ਹੁਸ਼ਿਆਰਪੁਰ ਦੀ traffic ਸਮੱਸਿਆ। traffic ਸਮੱਸਿਆ ਇਹ ਆਪਾਂ ਜਿਹੜੀ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਜਿਹੜੀ ਪੁਲਿਸ ਹੈ ਉਹ ਵੀਵੀਆਈਪੀ ਡਿਊਟੀਆਂ ਦੇ ਵਿੱਚ ਲੱਗੀ ਰਹਿੰਦੀ ਹੈ। ਕਿਤੇ ਐਮਐਲਏ, ਕਿਸੇ ਮੰਤਰੀ ਨੇ ਜਾਂ ਕਿਤੇ ਹੋਰ ਵੱਡੇ ਬੰਦੇ ਨੇ ਆਉਣਾ ਹੁੰਦਾ ਹੈ, ਸਾਰੀ ਹੁਸ਼ਿਆਰਪੁਰ ਦੀ ਚਾਹੇ traffic police ਕਰ ਲਓ, ਪੀਸੀਆਰ ਪੁਲਿਸ ਕਰ ਲਓ, ਉਧਰਲੇ ਪਾਸੇ ਲਾ ਦਿੱਤੀ ਜਾਂਦੀ ਹੈ। ਪਰੰਤੂ ਆਮ ਲੋਕ ਵਿਚਾਰੇ ਕਿੱਧਰ ਜਾਣ? ਮੁੜ ਤੋਂ ਜਿਹੜਾ ਜਾਮ ਹੋਣ ਲੱਗ ਚੁੱਕਿਆ, ਆਮ ਲੋਕ ਕਿੱਧਰ ਜਾਣ, ਵੱਡਾ ਸਵਾਲ ਇਹ ਹੈ। ਤਾਂ ssp hoshiarpur ਨੂੰ ਪੁਰਜ਼ੋਰ ਜਿਹੜੀ ਮੇਰੀ ਅਪੀਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਉਹ traffic ਦੀ ਤੇ traffic ਨੂੰ ਜਿਹੜਾ ਸੁਚਾਰੂ ਢੰਗ ਦੇ ਨਾਲ ਬਹਾਲ ਕਰਨ ਦੇ ਲਈ ਹੈ ਜਿਹੜੀ ਉਹ ਸਖਤਾਈ ਦੇ ਨਾਲ ਹੈ ਜਿਹੜੇ ਹੁਕਮ ਜਾਰੀ ਕੀਤੇ ਜਾਣ, traffic ਇੰਚਾਰਜ ਨੂੰ ਵੀ ਜਾਂ ਡੀਐਸਪੀ traffic ਨੇ ਜਾਂ traffic ਦੇ ਜਿਹੜੇ ਹੋਰ ਮੁਲਾਜ਼ਮ ਨੇ ਉਹਨਾਂ ਨੂੰ ਵੀ, ਨਾ ਕਿ ਸਾਰਾ ਧਿਆਨ ਹੈ ਜਿਹੜਾ ਆਪਣਾ ਉਹ ਚਲਾਨ ਕੱਟਣ ਵੱਲ ਹੀ ਜਿਹੜਾ ਉਹ ਕੇਂਦਰਿਤ ਕੀਤਾ ਜਾਵੇ।